ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਅੱਜ ਆਪਾਂ ਆਪਣੀਆਂ ਭੈਣਾਂ ਨੂੰ ਦੇਖੋ ਜੀ ਘਰ ਵਿੱਚ ਹੀ dryclean ਕਰਨਾ ਸਿਖਾਉਂਦੇ ਹਾਂ। ਦੇਖੋ, ਆਪਣੇ ਕੋਲ ਇਹ ਥੋੜ੍ਹਾ ਜਿਹਾ ਹੈਵੀ ਸੂਟ ਹੈ, ਜਿਵੇਂ ਇਹਦੇ ਸਲਵਾਰ 'ਤੇ ਵੀ ਵਰਕ ਹੈ, ਦੇਖੋ ਸ਼ਰਟ 'ਤੇ ਵੀ ਹੈਗਾ ਅਤੇ ਦੁਪੱਟਾ ਵੀ ਕਾਫੀ ਭਾਰਾ ਭਾਰਾ ਸੂਟ ਹੈ। ਮੇਰਾ ਕਹਿਣ ਦਾ ਭਾਵ ਸਿਲਕ ਦਾ ਸੂਟ ਹੈ। ਆਪਾਂ ਇਹਨੂੰ ਘਰ ਵਿੱਚ ਹੀ ਦੇਖੋ ਜੀ ਸਾਫ਼ ਕਰਾਂਗੇ, ਅੱਜ dryclean ਕਰਾਂਗੇ। ਜਿਵੇਂ ਦੇਖੋ ਤਿਉਹਾਰਾਂ ਦੇ ਦਿਨ ਹੁਣ ਲੰਘ ਕੇ ਗਏ ਆ, ਦੀਵਾਲੀਆਂ ਲੰਘ ਕੇ ਗਈਆਂ ਜੀ, ਕਰੂਆ ਲੰਘ ਕੇ ਗਿਆ, ਝੱਕਰੀਆਂ ਲੰਘ ਕੇ ਗਈਆਂ। ਆਪਾਂ ਆਮ ਤੌਰ 'ਤੇ ਦੇਖੋ ਜੀ ਮਹਿੰਗੇ ਮਹਿੰਗੇ ਸੂਟ ਪਾਉਣੇ ਆ ਤਿਉਹਾਰਾਂ ਦੇ ਵਿੱਚ। ਉਸ ਤੋਂ ਬਾਅਦ ਆਪਾਂ ਨੂੰ ਕੀ ਹੁੰਦਾ ਵੀ dryclean ਜਿਹੜੇ ਕਰਾ ਕੇ ਪੈਸੇ ਦੇਣੇ ਉਹ ਬਹੁਤ ਔਖੇ ਲੱਗਦੇ ਨੇਗੇ ਸੂਟ। ਕਈ ਵਾਰ ਤਾਂ ਆਪਾਂ ਇਸ ਚੱਕਰ 'ਚ ਸੂਟ ਹੀ ਨਹੀਂ ਪਾਉਂਦੇ ਕਿ ਸਾਨੂੰ dryclean ਕਰਾਉਣਾ ਪਊਗਾ। ਅੱਜ ਆਪਾਂ ਘਰ ਵਿੱਚ dryclean ਕਰਾਂਗੇ, ਬਿਲਕੁਲ ਸਸਤੇ ਦੇ ਪੰਜ ਰੁਪਏ ਦੇ ਖਰਚੇ 'ਚ ਕਰਾਂਗੇ। ਦੇਖੋ ਜੀ, ਆਪਾਂ ਜਿਵੇਂ ਬੱਠਲ ਦੇ ਵਿੱਚ ਪਾਣੀ ਲੈ ਲਿਆ, ਇਹਦੇ ਵਿੱਚ ਆਪਾਂ ਪਾਵਾਂਗੇ ਕੋਈ ਵੀ ਤੁਸੀਂ ਸ਼ੈਂਪੂ ਹੈ, ਤੁਸੀਂ ਸ਼ੈਂਪੂ ਪਾਉਣਾ ਹੈਗਾ ਇਹਦੇ ਵਿੱਚ। ਆਪਾਂ ਦੇਖੋ ਜੇ ਜ਼ਿਆਦਾ ਆਪਾਂ ਨੂੰ ਜ਼ਿਆਦਾ ਮੈਲਾ ਸੂਟ ਹੈ, ਤੁਸੀਂ ਦੋ ਪਾਊਚ ਪਾ ਲਓ। ਜਿਵੇਂ ਮੈਂ ਇਹ ਇੱਕ ਵਾਰੀ ਸੂਟ ਮੇਰੀ ਬੇਟੀ ਨੇ ਵਰਤਿਆ ਪਾਇਆ ਸੀਗਾ ਅਤੇ ਮੈਂ ਇਹਨੂੰ ਸਾਫ਼ ਕਰਕੇ ਹੁਣ ਰੱਖਦੀ ਸੀਗੀ ਅਤੇ ਮੈਂ ਇੱਕ ਹੀ ਮਤਲਬ ਕਿ ਪਾਊਚ ਪਾਇਆ ਸੀਗਾ ਇਹਦੇ ਵਿੱਚ। ਆਮ ਤੌਰ 'ਤੇ ਜਦੋਂ ਵੀ ਸੂਟ ਪਾਉਣਾ ਜੀ, ਦੇਖੋ ਹੁਣ ਥੋੜ੍ਹੀ ਜਿਹੀ ਇੰਨੀ ਠੰਡ ਵੀ ਹੈ ਨਹੀਂ, ਗਰਮੀਆਂ ਜਾਂਦਾ ਮੌਸਮ ਹੀ ਹੈ, ਗਲੇ 'ਤੇ ਕਾਫੀ ਸਾਰੀ ਨਾ ਆਪਣੇ ਮੈਲ ਜੰਮ ਜਾਂਦੀ ਹੈ, ਜਿਵੇਂ ਬਾਹਾਂ ਦੇ ਬਾਜੂ 'ਤੇ ਹੋ ਗਈ, ਸਲਵਾਰ ਦੀਆਂ ਮੂਹਰੀਆਂ 'ਤੇ ਹੋ ਗਈ, ਇਸ ਤਰ੍ਹਾਂ। ਅਤੇ ਦੇਖੋ ਇੱਕ ਆਪਾਂ ਪਾਣੀ ਦੇ ਵਿੱਚ ਪਾਇਆ ਜੀ ਇਹਦੇ ਵਿੱਚ ਪਾਊਚ ਸ਼ੈਂਪੂ ਦਾ ਅਤੇ ਇੱਕ ਇਹਦੇ ਵਿੱਚ ਪਾਇਆ ਆਪਾਂ ਮਿੱਠਾ ਸੋਡਾ। ਮਿੱਠਾ ਸੋਡੇ ਨੂੰ ਦੇਖੋ ਜੀ ਇਹ ਹਰ ਇੱਕ ਚੀਜ਼ ਦੇ ਕਲੀਨ ਕਰਨ ਦੇ ਕੰਮ ਆਉਂਦਾ ਮਿੱਠਾ ਸੋਡਾ, ਜਿਹੜਾ ਕਿ ਆਪਾਂ ਬੇਕਿੰਗ ਸੋਡਾ ਵੀ ਕਹਿ ਦਿੰਦੇ ਹਾਂ ਅਤੇ ਆਪਾਂ ਖਾਣ ਵਾਲੀਆਂ ਚੀਜ਼ਾਂ 'ਚ ਵੀ ਇਹਨੂੰ ਵਰਤਦੇ ਹਾਂ, ਸਫਾਈ 'ਚ ਵੀ ਆਪਾਂ ਇਹਨੂੰ ਵਰਤਦੇ ਹਾਂ। ਦੇਖੋ ਇਹ ਕਲੀਨ ਕਰਨ ਦੇ ਕੰਮ ਆਉਂਦਾ, ਇਸ ਕਰਕੇ ਆਪਾਂ ਇਹ ਇਹਦੇ ਵਿੱਚ ਪਾਇਆ ਅਤੇ ਦੋਨੇ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਮਿਕਸ ਕਰਕੇ ਅਤੇ ਦੇਖੋ ਜੀ ਆਪਾਂ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਫਿਰ ਆਪਾਂ ਜਿਹੜਾ ਸੂਟ ਹੈ ਸਾਰਾ ਇਹਦੇ ਵਿੱਚ ਪਾਵਾਂਗੇ। ਦੇਖੋ ਕਈ ਵਾਰ ਕੀ ਹੁੰਦਾ, ਜਿਵੇਂ ਆਪਣੇ ਸੂਟ ਦੇ ਉੱਤੇ ਘਿਓ ਦਾ ਦਾਗ ਲੱਗ ਜਾਂਦਾ। ਜਦੋਂ ਘਿਓ ਦਾ ਦਾਗ ਲੱਗ ਗਿਆ, ਜਦੋਂ ਦੇਖੋ ਸੂਟ ਗਿੱਲਾ ਹੋ ਜਾਂਦਾ, ਗਿੱਲੇ ਹੋਣ ਦੇ ਵਿੱਚ ਆਪਾਂ ਨੂੰ ਪਤਾ ਨਹੀਂ ਲੱਗਦਾ ਕਿ ਇਹ ਦਾਗ ਕਿੱਥੇ ਜੇ ਲੱਗਿਆ ਸੀ। ਆਪਾਂ ਨੂੰ ਐਂ ਤਾਂ ਆਈਡੀਆ ਜਿਹਾ ਹੁੰਦਾ ਕਿ ਇੱਥੇ ਇੱਕ ਦਾਗ ਲੱਗਿਆ ਸੀ ਆਪਣੇ, ਪਰ ਫਿਰ ਵੀ ਆਪਾਂ ਨੂੰ ਗਿੱਲਾ ਹੋਣ ਤੋਂ ਬਾਅਦ ਦੇਖੋ ਜੀ ਨਜ਼ਰ ਨਹੀਂ ਆਉਂਦਾ। ਤੁਸੀਂ ਕੀ ਕਰਨਾ, ਆਪਾਂ ਕੋਈ ਵੀ ਪਾਊਡਰ ਲੈ ਲੈਣਾ। ਜਦੋਂ ਸੂਟ ਆਪਣਾ ਸੁੱਕਾ ਹੁੰਦਾ, ਸੁੱਕੇ ਦੇ ਵਿੱਚ ਆਪਾਂ ਨੂੰ ਦਾਗ ਵੀ ਨਜ਼ਰ ਆਉਂਦਾ। ਦੇਖੋ ਤੁਸੀਂ ਉਹ ਸੁੱਕੇ ਸੂਟ ਦੇ ਉੱਤੇ ਪਾਊਡਰ ਲਗਾ ਦੇਣਾ, ਉਸ ਤੋਂ ਬਾਅਦ ਉਹਨੂੰ ਹਲਕੇ ਹੱਥਾਂ ਨਾਲ ਮਸਲ ਦੇਣਾ, ਪੰਜ ਕੁ ਮਿੰਟ ਪਾਊਡਰ ਉਹਦੇ ਉੱਤੇ ਇਸ ਤਰ੍ਹਾਂ ਹੀ ਰੱਖਣਾ। ਅੱਧਾ ਕੰਮ ਤਾਂ ਆਪਣਾ ਦੇਖੋ ਜੀ ਪਾਊਡਰ ਹੀ ਕਰ ਦਿੰਦਾ, ਜਿਹੜਾ ਦਾਗ ਹੈ ਉਸ ਤੋਂ ਬਾਅਦ ਉਹ ਲਹਿ ਜੂਗਾ। ਉਸ ਤੋਂ ਬਾਅਦ ਉਹਨੂੰ ਹਲਕਾ ਜਿਹਾ ਗੁਨਗੁਨੇ ਜਿਹੇ ਪਾਣੀ ਦੇ ਵਿੱਚ, ਯਾਨੀ ਕਿ ਕੋਸਾ ਕੋ ਜ਼ਿਆਦਾ ਮਤਲਬ ਕਿ ਨੋਰਮਲ ਜਿਹਾ ਹੀ ਪਾਣੀ ਹੋਣਾ ਚਾਹੀਦਾ, ਗਰਮ ਨਹੀਂ, ਉਹਦੇ ਵਿੱਚ ਤੁਸੀਂ ਇਸ ਤਰ੍ਹਾਂ ਉਹਨੂੰ ਡਰੀ dryclean ਕਰ ਸਕਦੇ ਹੋ, ਜਿਵੇਂ ਕਿ ਹੁਣ ਆਪਾਂ ਤੁਹਾਨੂੰ ਕਰਨਾ ਸਿਖਾ ਰਹੇ ਹਾਂ। ਦੇਖੋ ਪੰਜ ਕੁ ਮਿੰਟ ਹੋਏ ਸੀ, ਹਲਕੇ ਹਲਕੇ ਹੱਥਾਂ ਦੇ ਨਾਲ ਦੁਪੱਟਾ ਤਾਂ ਆਪਾਂ ਦੇਖੋ ਜੀ ਐਸੀ ਕੱਢ ਲਿਆ। ਅਤੇ ਜਿਵੇਂ ਗਲੇ 'ਤੇ ਆਪਾਂ ਨੂੰ ਲੱਗਦਾ ਹੁੰਦਾ ਕਿ ਗਲੇ ਦੇ ਉੱਤੇ ਥੋੜ੍ਹਾ ਜਿਹਾ ਆਪਣੇ ਪਿੱਛੇ ਮੈਲ ਲੱਗ ਜਾਂਦੀ ਹੈ ਗਰਦਨ 'ਤੇ, ਦੇਖੋ, ਇੱਥੋਂ ਆਪਾਂ ਗਲੇ ਕੋਲੋਂ ਸਾਫ਼ ਕਰਾਂਗੇ। ਥੋੜ੍ਹੇ ਹਲਕੇ ਜਿਹੇ ਹੱਥਾਂ ਨਾਲ ਹੀ ਆਪਾਂ ਜਿਹੜੀਆਂ ਬਾਹਾਂ ਦੀਆਂ ਮੂਹਰੀਆਂ ਹੁੰਦੀਆਂ ਜੀ, ਉੱਥੋਂ ਸਾਫ਼ ਕਰ ਦਾਂਗੇ। ਸਲਵਾਰ ਦੀਆਂ ਮੂਹਰੀਆਂ ਸਾਫ਼ ਕਰਾਂਗੇ, ਹਲਕੇ ਹਲਕੇ ਹੱਥਾਂ ਨਾਲ ਆਪਾਂ ਇਸ ਤਰ੍ਹਾਂ ਉਹਨੂੰ ਮਲਾਂਗੇ। ਦੇਖੋ, ਇੱਕ ਆਪਾਂ ਤੁਹਾਨੂੰ ਚੀਜ਼ ਹੋਰ ਦੱਸਦੇ ਹਾਂ ਜੀ, ਪਹਿਲਾਂ ਆਪਾਂ ਉਸ ਚੀਜ਼ ਦੀ ਵੀਡੀਓ ਵੀ ਪਾਈ ਹੋਈ ਹੈ। ਜਿਵੇਂ ਕਈ ਵਾਰ ਕਿਸੇ ਹੋਰ ਚੀਜ਼ ਦਾ ਦਾਗ ਲੱਗ ਜਾਂਦਾ ਆਪਣੇ ਸੂਟ ਦੇ ਉੱਤੇ, ਤੁਸੀਂ ਕੀ ਕਰਨਾ, ਜਿਹੜਾ ਮੋਟਰਸਾਈਕਲਾਂ ਦੇ ਵਿੱਚ ਪੈਟਰੋਲ ਪੈਂਦਾ ਹੁੰਦਾ, ਤੁਸੀਂ ਉਹ ਪੈਟਰੋਲ ਲੈ ਲੈਣਾ ਕੌਲੀ ਦੇ ਵਿੱਚ ਥੋੜ੍ਹਾ ਜਿਹਾ। ਬਾਹਲਾ ਚਿਰ ਪੈਟਰੋਲ ਦੇਖੋ ਜੀ ਕੌਲੀ ਦੇ ਵਿੱਚ ਬਾਹਰ ਨਹੀਂ ਰਹਿੰਦਾ, ਕਿਉਂਕਿ ਪੈਟਰੋਲ ਉੱਡ ਜਾਂਦਾ ਹੁੰਦਾ। ਤੁਸੀਂ ਉਹ ਨਾਲ ਦੀ ਨਾਲ ਇੱਕ ਕੋਟਨ ਲੈਣੀ ਹੈ, ਕੋਟਨ ਦਾ ਫੰਬਾ ਲੈ ਕੇ ਤੁਸੀਂ ਦੇਖੋ ਜਿਹੜਾ ਆਪਣਾ ਮਤਲਬ ਕਿ ਸੀਗਾ ਪੈਟਰੋਲ, ਪੈਟਰੋਲ ਦੇ ਵਿੱਚ ਡਿੱਪ ਕਰਕੇ ਜਿੱਥੇ ਜਿੱਥੇ ਦਾਗ ਲੱਗਿਆ, ਤੁਸੀਂ ਦਾਗ ਉਹ ਉਹਦੇ ਨਾਲ ਉਤਾਰ ਸਕਦੇ ਹੋਗੇ। ਦਾਗ ਉਤਾਰਨ ਤੋਂ ਬਾਅਦ ਤੁਸੀਂ ਇਸ ਤਰ੍ਹਾਂ ਦੇਖੋ ਉਹਨੂੰ dryclean ਕਰ ਲਓ। ਇਹਦੇ ਨਾਲ ਵੀ ਆਪਣਾ ਜਿਹੜਾ ਦਾਗ ਹੁੰਦਾ ਕੋਈ ਵੀ ਸੂਟ 'ਤੇ ਲੱਗਿਆ, ਉਹ ਲਹਿ ਜਾਂਦਾ ਹੁੰਦਾ। ਉਹਦਾ ਤੁਹਾਨੂੰ ਆਪਾਂ ਲਿੰਕ ਵੀ ਦੇ ਦਾਂਗੇ ਵੀਡੀਓ ਦਾ, ਤੁਸੀਂ ਉਹ ਵੀਡੀਓ ਵੀ ਦੇਖ ਸਕਦੇ ਹੋ ਜੀ। ਉਹਦੇ ਵਿੱਚ ਵੀ ਆਪਾਂ ਜਿਹੜਾ ਸਿਲਕ ਦਾ ਸੂਟ ਸੀਗਾ, ਉਹੀ dryclean ਕਰਨਾ ਦੱਸਿਆ ਸੀਗਾ। ਹੈਵੀ ਸੂਟਾਂ ਨੂੰ ਦੇਖੋ ਜੀ ਧੋਣਾ, dryclean ਕਰਨਾ ਆਪਾਂ ਘਰ ਵਿੱਚ ਥੋੜ੍ਹਾ ਜਿਹਾ ਆਪਾਂ ਨੂੰ ਔਖਾ ਹੁੰਦਾ, ਬਾਹਰ ਆਪਾਂ dryclean ਕਰਾਉਂਦੇ ਹਾਂ, ਬਾਹਰ ਆਪਾਂ ਨੂੰ ਕਿੰਨੇ ਸਾਰੇ ਪੈਸੇ ਲੱਗਦੇ ਆ। ਪਰ ਦੇਖੋ, ਸਿੰਪਲ ਜਿਹੇ ਢੰਗ ਨਾਲ ਆਪਾਂ ਇਸ ਤਰ੍ਹਾਂ dryclean ਕਰਨਾ ਤੁਹਾਨੂੰ ਦਿਖਾਇਆ, ਜਿਹੜਾ ਕਿ ਬਿਲਕੁਲ ਸੂਟ ਜਿਹੜਾ ਹੈਗਾ ਜੀ ਆਪਣਾ ਬਿਲਕੁਲ ਸਾਫ਼ ਹੋ ਜਾਊਗਾ। ਉਸ ਤੋਂ ਬਾਅਦ ਜਦੋਂ ਆਪਾਂ ਇਹ ਪਾਣੀ ਦੇ ਵਿੱਚੋਂ ਕੱਢ ਲਿਆ, ਪੰਜ ਮਿੰਟਾਂ ਬਾਅਦ ਦੇਖੋ ਜੀ ਕੱਢ ਲਿਆ, ਹਲਕੇ ਹਲਕੇ ਹੱਥਾਂ ਨਾਲ ਇਹਨੂੰ ਮਸਲਤਾ। ਉਸ ਤੋਂ ਬਾਅਦ ਇੱਕ ਆਪਾਂ ਇਹਦੇ ਵਿੱਚ ਹੋਰ ਤੁਹਾਨੂੰ ਚੀਜ਼ ਦੱਸਾਂਗੇ, ਜਿਹੜੀ ਕਿ ਤੁਸੀਂ ਉਹ ਚੀਜ਼ ਵਰਤਣੀ ਹੈਗੀ। ਹੁਣ ਆਪਾਂ ਦੇਖੋ ਥੋੜ੍ਹਾ ਜਿਹਾ ਪਾਣੀ ਹੋਰ ਆਪਾਂ ਲੈ ਲੈਣਾ, ਜਿਹਦੇ ਵਿੱਚ ਕਿ ਆਪਣਾ ਸੂਟ ਜਿਹੜਾ ਪੂਰਾ ਡਿੱਪ ਹੋ ਜਾਊਗਾ। ਆਪਾਂ ਲੈਣਾ ਕੰਡੀਸ਼ਨਰ, ਜਿਹੜਾ ਕਿ ਆਪਾਂ ਵਾਲਾਂ ਉੱਤੇ ਲਾਉਂਦੇ ਹਾਂ। ਦੇਖੋ, ਵਾਲ ਜਦੋਂ ਵੀ ਆਪਾਂ ਸ਼ੈਂਪੂ ਕਰਕੇ ਹਟਦੇ ਹਾਂ, ਕੰਡੀਸ਼ਨਰ ਲਾਉਂਦੇ ਹਾਂ, ਉਹੀ ਆਪਾਂ ਇਹਦੇ ਵਿੱਚ ਵਰਤਦੇ ਹਾਂ। ਦੇਖੋ, ਵਾਲ ਆਪਣੇ ਜਦੋਂ ਹਾਰਡ ਹੋ ਜਾਂਦੇ ਧੋਣ ਤੋਂ ਬਾਅਦ ਆਪਾਂ ਕੰਡੀਸ਼ਨਰ ਕਰਦੇ ਹਾਂ ਤਾਂ ਬਿਲਕੁਲ ਸੋਫਟ ਹੋ ਜਾਂਦੇ ਆ। ਇਸੇ ਤਰ੍ਹਾਂ ਦੇਖੋ ਜੀ ਆਪਾਂ ਇਹ ਕੰਡੀਸ਼ਨਰ ਵਰਤ ਰਹੇ ਹਾਂ ਕਿ ਜਦੋਂ ਆਪਾਂ ਸੂਟ ਆਪਾਂ ਧੋਂਦੇ ਹਾਂ ਨਾ, ਉਸ ਤੋਂ ਬਾਅਦ ਆ ਸੂਟ ਕਈ ਵਾਰ ਕੀ ਹੁੰਦਾ, ਆਕੜ ਜਿਹਾ ਜਾਂਦਾ, ਹਾਰਡ ਜਿਹਾ ਹੋ ਜਾਂਦਾ। ਦੇਖੋ, ਉਸੇ ਕਰਕੇ ਆਪਣਾ ਸੂਟ ਬਿਲਕੁਲ ਸੋਫਟ ਰਹੇ, ਬਿਲਕੁਲ ਇਹਦੀ ਸ਼ਾਈਨ ਨਾ ਖਰਾਬ ਹੋਵੇ, ਆਪਾਂ ਇਹਨੂੰ ਕੰਡੀਸ਼ਨਰ ਕਰਾਂਗੇ। ਅਤੇ ਇਹ ਦੇਖੋ ਆਪਾਂ ਇਹਦੇ ਵਿੱਚ ਚੰਗੀ ਤਰ੍ਹਾਂ ਪਾ ਤਾ। ਤੁਸੀਂ ਥੋੜ੍ਹਾ ਜਿਹਾ ਕੱਪ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਕੇ ਫਿਰ ਵੀ ਪਾਣੀ ਵਿੱਚ ਮਿਕਸ ਕਰ ਸਕਦੇ ਹੋ ਅਤੇ ਤੁਸੀਂ ਡਾਇਰੈਕਟ ਇਸ ਤਰ੍ਹਾਂ ਵੀ ਪਾ ਸਕਦੇ ਹੋ। ਇਹਨੂੰ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਮਿਕਸ ਕਰਨ ਤੋਂ ਬਾਅਦ ਆਪਾਂ ਜਿਹੜਾ ਸੂਟ ਸੀਗਾ ਸਾਫ਼ ਕੀਤਾ ਸੀ, dryclean ਕੀਤਾ ਸੀਗਾ, ਉਹ ਸੂਟ ਨੂੰ ਇਹਦੇ ਵਿੱਚ ਆਪਾਂ ਡਿੱਪ ਕਰ ਦਾਂਗੇ। ਆਪਾਂ ਦੋ ਤਿੰਨ ਮਿੰਟ ਦੇਖੋ ਜੀ ਇਸੇ ਤਰ੍ਹਾਂ ਸੂਟ ਨੂੰ ਰੱਖਣਾ, ਉਸ ਤੋਂ ਬਾਅਦ ਆਪਾਂ ਇਹਨੂੰ ਸਾਫ਼ ਕਰਾਂਗੇ।
ਐਵੇਂ ਤੁਸੀਂ ਜ਼ਰੂਰ ਕਰਕੇ ਦੇਖਿਓ ਜੀ, ਤੁਹਾਡੇ ਸੂਟ ਦੀ ਜਿਹੜੀ ਸ਼ਾਈਨ ਹੈ, ਸ਼ਾਈਨਿੰਗ ਵੀ ਖਰਾਬ ਨਹੀਂ ਹੋਊਗੀ ਅਤੇ ਸੂਟ ਤੁਹਾਡਾ ਡਰਾਈਕਲੀਨ ਵੀ ਘਰ ਹੋ ਜਾਊਗਾ, ਬਿਲਕੁਲ ਫਰੀ 'ਚ ਹੋਊਗਾ, ਬਾਹਰ ਆਪਾਂ ਨੂੰ ਪੈਸਾ ਲਾਉਣ ਦੀ ਕੋਈ ਵੀ ਲੋੜ ਨਹੀਂ ਪਊਗੀ। ਕਰਕੇ ਜ਼ਰੂਰ ਦੇਖਿਓ ਤੁਸੀਂ ਇਸ ਤਰ੍ਹਾਂ। ਲਓ ਜੀ, ਦੇਖੋ, ਉਸ ਤੋਂ ਬਾਅਦ ਆਪਾਂ ਚਾਰ ਪੰਜ ਮਿੰਟ ਹੋ ਗਏ ਸੀ ਸੂਟ ਨੂੰ ਇਸ ਪਾਣੀ ਦੇ ਵਿੱਚ ਡਿੱਪ ਕੀਤੇ, ਦੁਪੱਟਾ ਆਪਾਂ ਕੱਢ ਲਿਆ ਸੀ। ਇਸੇ ਤਰ੍ਹਾਂ ਆਪਾਂ ਦੇਖੋ ਜੀ ਸੂਟ ਆ ਜਿਹੜਾ ਆਪਾਂ ਉਹ ਵੀ ਇਹਦੇ ਵਿੱਚੋਂ ਕੱਢ ਲਾਂਗੇ। ਹੁਣ ਆਪਾਂ ਦੇਖੋ ਤਿੰਨ ਚਾਰ ਪਾਣੀ ਇਹਦੇ ਸੂਟ ਦੇ ਕੱਢਣੇ ਆ। ਜਿਹੜਾ ਕੋਈ ਇਹਦੇ ਵਿੱਚ ਹਲਕਾ ਮਲਕਾ ਥੋੜ੍ਹਾ ਮੋਟਾ ਸ਼ੈਂਪੂ ਕੰਡੀਸ਼ਨਰ ਰਹਿ ਗਿਆ ਤਾਂ ਉਹ ਇਹਦੇ ਪਾਣੀ ਦੇ ਵਿੱਚੋਂ ਆਪਾਂ ਚੰਗੀ ਤਰ੍ਹਾਂ ਤਿੰਨ ਚਾਰ ਪਾਣੀ ਇਹਦੇ ਵਿੱਚ ਆਪਾਂ ਬਦਲਾਂਗੇ, ਜਿਹੜਾ ਕਿ ਇਹ ਸਾਰੀਆਂ ਚੀਜ਼ਾਂ ਇਹਦੇ ਵਿੱਚੋਂ ਨਿਕਲ ਜਾਣ, ਸੂਟ ਆਪਣਾ ਬਿਲਕੁਲ ਸਾਫ਼ ਹੋ ਜੇ। ਅਤੇ ਇਹ ਇਸੇ ਤਰ੍ਹਾਂ ਦੇਖੋ ਜੀ ਆਪਾਂ ਇਹਨੂੰ ਦੋ ਕੁ ਪਾਣੀ ਕੱਢਣ ਤੋਂ ਬਾਅਦ ਫਿਰ ਇਹਨੂੰ ਆਪਾਂ ਛਾਵੇਂ ਸੁਕਾਵਾਂਗੇ। ਨਾ ਤਾਂ ਆਪਾਂ ਇਹਨੂੰ ਸੂਟ ਨੂੰ ਮਸ਼ੀਨ 'ਚ ਪਾਉਣਾ, ਤਾਂ ਜੋ ਮਸ਼ੀਨ ਦੇ ਵਿੱਚ ਦੇਖੋ ਜੀ ਵਰਕ ਵਾਲੇ ਸੂਟ ਖਰਾਬ ਹੋ ਜਾਂਦੇ ਹੈਗੇ, ਆਪਾਂ ਧੋਂਦੇ ਵੀ ਨਹੀਂ ਅਤੇ ਸੁਕਾਉਂਦੇ ਵੀ ਨਹੀਂ। ਛਾਵੇਂ ਮੈਂ ਸੁਕਾਉਂਗੀ। ਜੇ ਆਪਾਂ ਸਵੇਰੇ ਸਵੇਰੇ ਸੁਬਾਹ ਸੁਬਾਹ ਹਲਕੀ ਜਿਹੀ ਧੁੱਪ ਹੁੰਦੀ ਹੈ, ਉਦੋਂ ਆਪਾਂ ਜੇ ਚਾਹੀਏ ਤਾਂ ਪੁੱਠਾ ਕਰਕੇ ਦੇਖੋ ਜੀ ਤਾਰ 'ਤੇ ਪਾ ਸਕਦੇ ਹਾਂ, ਨਹੀਂ ਤਾਂ ਮੈਂ ਇਹਨੂੰ ਛਾਵੇਂ ਸੁਕਾਉਣਾ ਸੂਟ ਨੂੰ। ਅਤੇ ਆਰਾਮ ਨਾਲ ਹੀ ਦੇਖੋ ਜੀ ਬਹੁਤ ਤੇਜ਼ ਧੁੱਪਾਂ ਨੇ, ਸੁੱਕ ਜੂਗਾ ਅਤੇ ਫਿਰ ਆਪਾਂ ਉਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ। ਇਸੇ ਤਰ੍ਹਾਂ ਪਹਿਲਾਂ ਆਪਾਂ ਦੋ ਤਿੰਨ ਪਾਣੀ ਇਹਦੇ ਕੱਢ ਜ਼ਰੂਰ ਲੈਂਦੇ ਹੈਗੇ, ਤਾਂ ਜੋ ਆਪਣਾ ਸੂਟ ਹੈ ਬਿਲਕੁਲ ਸਾਫ਼ ਹੋ ਜੇ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਅਤੇ ਲਓ ਜੀ, ਆਪਾਂ ਹੁਣ ਬਾਲਟੀ ਭਰੀ ਪਈ ਸੀ ਇੱਕ ਪਾਣੀ ਦੀ, ਉਹਦੇ ਵਿੱਚ ਵੀ ਆਪਾਂ ਬਿਲਕੁਲ ਹੋਰ ਸਾਫ਼ ਚੰਗੀ ਤਰ੍ਹਾਂ ਕੱਢ ਲੈਂਦੇ ਹਾਂ। ਇੱਕ ਵਾਰ ਹਲਕੇ ਜਿਹੇ ਹੱਥਾਂ ਨਾਲ ਆਪਾਂ ਇਹਦਾ ਪਾਣੀ ਕੱਢਣਾ ਇਸ ਤਰ੍ਹਾਂ, ਆਪਾਂ ਇਹਨੂੰ ਦੱਬ ਕੇ ਨਹੀਂ ਨਿਚੋੜਨਾ ਹੈਗਾ, ਜਿਵੇਂ ਕਿ ਆਪਾਂ ਦੂਸਰੇ ਸੂਟ ਨਿਚੋੜਦੇ ਹੁੰਦੇ ਹਾਂ। ਹੁਣ ਆਪਾਂ ਦੇਖੋ ਇਹਨੂੰ ਸੁਕਾਉਣੇ ਆ, ਸੁਕਾਉਣ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, ਸੂਟ ਆਪਣਾ ਸੁੱਕ ਗਿਆ। ਸੁੱਕਣ ਤੋਂ ਬਾਅਦ ਦੇਖੋ ਜੀ ਮੈਂ ਹੁਣ ਤੁਹਾਨੂੰ ਸੂਟ ਦਿਖਾਉਂਦੀ ਹਾਂ। ਗਲੇ ਕੋਲੋਂ ਜਿਹੜੀ ਮੈਲ ਲੱਗੀ ਹੋਈ ਸੀ ਸਾਰੀ ਸਾਫ਼ ਹੋ ਗਈ। ਜਿਵੇਂ ਆਪਾਂ ਹੈਵੀ ਸੂਟ ਕਈ ਵਾਰ ਪਾਇਆ ਹੁੰਦਾ, ਆਪਾਂ ਨੂੰ ਰਸੋਈ ਦੇ ਵਿੱਚ ਕੰਮ ਕਰਨਾ ਪੈ ਜਾਂਦਾ, ਦੇਖੋ ਜੀ ਖਰਾਬ ਹੋ ਜਾਂਦਾ ਸੂਟ, ਕੋਈ ਦਾਗ ਵਗੈਰਾ ਲੱਗ ਜਾਂਦਾ। ਘਰ ਦੇ ਵਿੱਚ ਆਪਾਂ ਇਸ ਤਰ੍ਹਾਂ ਆਪਣੇ ਸੂਟਾਂ ਨੂੰ ਕਲੀਨ ਕਰ ਸਕਦੇ ਹਾਂ, ਸਫਾਈ ਸਾਫ਼ ਕਰ ਸਕਦੇ ਹਾਂ, ਬਾਹਰੋਂ ਪੈਸੇ ਦੇਣ ਦੀ ਲੋੜ ਨਹੀਂ ਪੈਂਦੀ। ਜਮਾਂ ਜ਼ੀਰੋ ਖਰਚੇ ਦੇ ਵਿੱਚ ਘਰ ਵਿੱਚ ਦੇਖੋ ਆਪਾਂ ਆਪਣਾ ਸੂਟ ਜਿਹੜਾ ਹੈਗਾ ਜੀ ਡਰਾਈਕਲੀਨ ਕਰਕੇ ਰੱਖ ਲਿਆ। ਬਿਲਕੁਲ ਸੌਫਟ ਹੈ ਦੇਖੋ ਸੂਟ, ਨਾ ਤਾਂ ਇਹ ਬਿਲਕੁਲ ਹਾਰਡ ਜਿਹਾ ਹੈਗਾ ਬਣਿਆ ਹੈਗਾ, ਬਿਲਕੁਲ ਸੌਫਟ ਜਿਹਾ ਸੂਟ ਬਣ ਗਿਆ। ਕੰਡੀਸ਼ਨਰ ਕਰਨ ਦਾ ਬਹੁਤ ਜ਼ਿਆਦਾ ਫਾਇਦਾ, ਕਰਕੇ ਜ਼ਰੂਰ ਦੇਖਿਓ ਜੀ ਤੁਸੀਂ ਇਸ ਤਰ੍ਹਾਂ। ਕੋਈ ਵੀ ਕੱਪੜਾ ਆਪਾਂ ਦੇਖੋ ਜੀ ਕਰ ਸਕਦੇ ਹਾਂ। ਇਹ ਚੀਜ਼ਾਂ ਆਪਣੀਆਂ ਆਮ ਹੀ ਘਰ ਦੇ ਵਿੱਚ ਪਈਆਂ ਹੁੰਦੀਆਂ, ਬਾਹਰੋਂ ਵੀ ਆਪਾਂ ਕੋਈ ਚੀਜ਼ ਨਹੀਂ ਲਿਆਉਂਦੇ। ਸ਼ੈਂਪੂ ਵੀ ਆਪਣੇ ਘਰ ਦੇ ਵਿੱਚ ਪਿਆ ਹੁੰਦਾ। ਦੇਖੋ ਮਿੱਠਾ ਸੋਡਾ ਵੀ ਹਰ ਇੱਕ ਆਪਣੇ ਘਰ ਦੇ ਵਿੱਚ ਪਿਆ ਹੁੰਦਾ, ਕੰਡੀਸ਼ਨਰ ਆਪਾਂ ਵਾਲਾਂ 'ਤੇ ਲਾਉਂਦੇ ਹਾਂ, ਉਹ ਵੀ ਆਪਣੇ ਹਰ ਇੱਕ ਦੇ ਘਰ ਵਿੱਚ ਪਿਆ ਹੁੰਦਾ। ਬਾਹਰੋਂ ਆਪਾਂ ਨੂੰ ਕੋਈ ਖਰਚਾ ਕਰਨ ਦੀ ਲੋੜ ਨਹੀਂ, ਘਰ ਵਿੱਚ ਆਪਾਂ ਦੇਖੋ ਫਰੀ ਦੇ ਵਿੱਚ suit dry clean ਕਰਕੇ ਇਸ ਤਰ੍ਹਾਂ ਆਪਾਂ ਰੱਖ ਸਕਦੇ ਹਾਂ ਜੀ, ਪੈਸਾ ਲਾਉਣ ਦੀ ਕੋਈ ਲੋੜ ਨਹੀਂ। ਹੁਣ ਆਪਾਂ ਨੂੰ ਸੂਟ ਆਪਾਂ ਪਾਉਣੇ ਆ ਤਾਂ ਆਪਾਂ ਨੂੰ ਹੁੰਦਾ ਜੀ ਖਰਚਾ ਕਰਨਾ ਪਊਗਾ, ਡਰਾਈਕਲੀਨ ਕਰਨੀ ਪਊ, ਹੁਣ ਉਹ ਕਿਤੋਂ ਵੀ ਘਬਰਾਉਣ ਦੀ ਲੋੜ ਨਹੀਂ, ਘਰ ਵਿੱਚ ਕਰੋ ਜੀ।